Dinanagar 'ਚ ਅੱਜ RTO ਪ੍ਰਸ਼ਾਸਨ ਸਰਗਰਮ ਨਜ਼ਰ ਆਇਆ, ਜਿੱਥੇ ਕਿ ਨੈਸ਼ਨਲ ਹਾਈਵੇ ਤੇ ਉਹਨਾਂ ਵੱਲੋਂ ਖੁਦ ਨਾਕਾ ਲਗਾ ਕੇ ਜੋ ਹੈ ਭਾਰੀ ਵਾਹਨਾਂ ਦੇ ਚਲਾਨ ਕੱਟੇ ਗਏ ਹੈ। ਤਸਵੀਰਾਂ ਤੁਹਾਡੇ ਨਾਲ ਦੀਨਾਨਗਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ RTO ਪ੍ਰਸ਼ਾਸਨ ਵੱਲੋਂ ਇਹ ਵੱਡਾ ਕਦਮ ਚੁੱਕਿਆ ਗਿਆ ਹੈ, ਭਾਰੀ ਵਾਹਨਾਂ ਦੇ ਚਲਾਨ ਕੀਤੇ ਗਏ ਨੇ। ਜੰਮੂ ਨੈਸ਼ਨਲ ਹਾਈਵੇ ਦੀ ਇਹ ਤਸਵੀਰਾਂ ਨੇ, ਜਿੱਥੇ ਕਿ RTO ਵਿਭਾਗ ਵੱਲੋਂ ਨਾਕਾ ਲਗਾਇਆ ਗਿਆ, ਭਾਰੀ ਵਾਹਨਾਂ ਦੇ ਚਲਾਨ ਕੀਤੇ ਗਏ। ਇਸ ਬਾਬਤ ਜਾਣਕਾਰੀ ਦਿੰਦੇ ਹੋਏ RTO ਸੁਭਾਸ਼ ਨੇ ਦੱਸਿਆ ਕਿ ਸਮੇਂ-ਸਮੇਂ ਤੇ ਹੀ ਇਹਨਾਂ ਵੱਲੋਂ ਚੈਕਿੰਗ ਕੀਤੀ ਜਾਂਦੀ ਹੈ ਤੇ ਜਿਹੜੇ ਵੀ ਵਾਹਨ ਆਪਣੇ ਰੂਲ ਫੋਲੋ ਨਹੀਂ ਕਰਦੇ, ਉਹਦੇ ਤੇ ਬਣਦੀ ਕਾਰਵਾਈ ਵੀ ਕੀਤੀ ਜਾਂਦੀ ਹੈ, ਜਿਸ ਤੇ ਚੱਲਦੇ ਦੀਨਾਨਗਰ ਵਿੱਚ ਅੱਜ ਵੀ ਕਾਫੀ ਚਲਾਨ ਕੀਤੇ ਗਏ। ਉੱਥੇ ਹੀ ਉਹਨਾਂ ਨੇ ਕਿਹਾ ਕਿ ਜਿਹੜੇ ਕ੍ਰੈਸ਼ਰ ਤੇ ਗੱਡੀਆਂ ਓਵਰਲੋਡ ਹੋ ਕੇ ਹੀ ਚੱਲਦੀਆਂ ਹਨ, ਜਿਸ ਦੇ ਚੱਲਦੇ ਉਹਨਾਂ ਦੇ ਵੀ ਚਲਾਨ ਕੀਤੇ ਜਾ ਰਹੇ ਨੇ। ਅਗਰ ਕੋਈ ਵੀ ਰੂਲ ਫੋਲੋ ਨਹੀਂ ਕਰੇਗਾ ਤਾਂ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ ਤੇ ਉਹਨਾਂ ਸਾਰੇ ਵਾਹਨਾਂ ਦੇ ਚਲਾਨ ਕੱਟੇ ਜਾਣਗੇ ਜਿਹੜੇ ਓਵਰਲੋਡ ਹੋ ਕੇ ਚੱਲਦੇ ਹਨ। ਇਹ ਤੇ ਹੋਰ ਕੀ ਕੁਝ ਜਾਣਕਾਰੀ ਸਾਂਝੀ ਕੀਤੀ RTO ਸੁਭਾਸ਼ ਨੇ, ਉਹ ਵੀ ਤੁਹਾਨੂੰ ਸੁਣਾਉਂਦੇ।
ਨੂੰ ਮਿਲਦਾ ਕਾਫੀ ਜ਼ਿਆਦਾ ਨੈਸ਼ਨਲ ਹਾਈਵੇ ਤੇ ਉੱਤੇ ਹੈਵੀ ਵੈਨ ਚੱਲਦੇ ਔਰ ਅੰਡਰਲੋਡ ਕੇ ਵਹੀਕਲ ਹੈ, ਉਸ ਤੋਂ ਜ਼ਿਆਦਾ ਲੋਡ ਪਾ ਕੇ ਚੱਲਦੇ ਆ, ਕਿਵੇਂ ਦੇਖਦੇ ਹੋ?
ਬਿਲਕੁਲ, ਦੇਖੋ ਜੀ, ਜਿਹੜੇ ਸਰਕਾਰ ਦੀਆਂ ਮਤਲਬ ਗਾਈਡਲਾਈਨਸ ਦੇ ਅਕੋਰਡਿੰਗ ਜਿੰਨੇ ਵੀ ਇਹ ਓਵਰਲੋਡਿੰਗ ਹੋ ਰਹੀ ਹੈ, ਉਹਨਾਂ ਦੇ ਬਿਲਕੁਲ ਚਲਾਨ ਕੱਟੇ ਜਾ ਰਹੇ ਆ। ਜੋ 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 ਸਾਨੂੰ ਗੱਡੀਆਂ ਲੱਭਦੀਆਂ ਰੋਡ ਤੇ, ਜਿੰਨੀ ਓਵਰਲੋਡਿੰਗ ਆ, ਸਾਰਿਆਂ ਦੇ ਬਿਲਕੁਲ ਚਲਾਨ ਕੱਟੇ ਜਾ ਰਹੇ ਆ।
ਸਰ, ਕਿੰਨੇ ਕੁ ਚਲਾਨ ਹਾਲੇ ਤੱਕ ਕੀਤੇ ਗਏ ਆ?
ਸਾਡੀ ਰੂਟੀਨ 'ਚ ਚੱਲਦੀ ਰਹਿੰਦੀ ਚੈਕਿੰਗ। ਹਾਂਜੀ, ਮਤਲਬ ਅਹ, ਜੋ ਟਾਰਗੇਟ ਹੈ, ਸਾਡੇ ਟਾਰਗੇਟ ਦੇ ਲ- ਹੁੰਦੇ ਆ ਅਨੁਸਾਰ ਚਲਾਨ।
ਸਰ, ਗੱਲ ਕੀਤੀ ਕ੍ਰੈਸ਼ਰ ਦੀ ਗੱਡੀ ਦੇ ਕਾਫੀ ਜ਼ਿਆਦਾ ਹੈਵੀ ਲੋਡ ਪਾ ਕੇ ਚੱਲਦੀ ਹੈ, ਜਿਹਦੇ ਕਰਕੇ ਕਾਫੀ ਹਾਦਸੇ ਵੀ ਹੋਏ ਆ।
ਬਿਲਕੁਲ ਬਿਲਕੁਲ।
ਤੇ ਕਿੰਨੇ ਕੁ ਚਲਾਨ ਉਹਦੇ ਵੀ ਕੀਤੇ ਗਏ ਆ ਹਾਲੇ ਤੱਕ?
ਦੇਖੋ ਜੀ, ਜੋ ਨੋਰਮਸ ਦੇ ਅਨੁਸਾਰ ਜੋ ਚਲਾਨ ਬਣਦੇ ਸੀ, ਉਹ ਨਾਲ ਹੀ ਕੱਟ ਦਈਦਾ। ਜਿਹੜਾ ਸਾਨੂੰ ਗੱਡੀ ਲੱਭ ਜਾਂਦੀ ਹੈ, ਉਸ ਵੇਲੇ ਚਲਾਨ ਕੱਟ ਦਈਦਾ। ਕੋਈ ਮਤਲਬ ਇਹ ਨਹੀਂ ਕਿ ਜਿੰਨੀ ਵਾਰ ਓਵਰਲੋਡ, ਜਿੰਨਾ ਵੀ ਓਵਰਲੋਡ ਟਨ ਹੈਗਾ, ਪੂਰੇ ਉਹਦੇ ਪੂਰੇ ਨੋਰਮਸ ਕਰਕੇ ਤੇ ਚਲਾਨ ਕੱਟ ਦਈਦਾ ਉਹਦਾ।
ਦੀਨਾਨਗਰ 'ਚ ਅੱਜ RTO ਪ੍ਰਸ਼ਾਸਨ ਸਰਗਰਮ ਨਜ਼ਰ ਆਇਆ, ਜਿੱਥੇ ਕਿ ਨੈਸ਼ਨਲ ਹਾਈਵੇ ਤੇ ਉਹਨਾਂ ਵੱਲੋਂ ਖੁਦ ਨਾਕਾ ਲਗਾ ਕੇ ਜੋ ਹੈ ਭਾਰੀ ਵਾਹਨਾਂ ਦੇ ਚਲਾਨ ਕੱਟੇ ਗਏ ਹੈ। ਤਸਵੀਰਾਂ ਤੁਹਾਡੇ ਨਾਲ ਦੀਨਾਨਗਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ RTO ਪ੍ਰਸ਼ਾਸਨ ਵੱਲੋਂ ਇਹ ਵੱਡਾ ਕਦਮ ਚੁੱਕਿਆ ਗਿਆ ਹੈ, ਭਾਰੀ ਵਾਹਨਾਂ ਦੇ ਚਲਾਨ ਕੀਤੇ ਗਏ ਨੇ। ਜੰਮੂ ਨੈਸ਼ਨਲ ਹਾਈਵੇ ਦੀ ਇਹ ਤਸਵੀਰਾਂ ਨੇ, ਜਿੱਥੇ ਕਿ RTO ਵਿਭਾਗ ਵੱਲੋਂ ਨਾਕਾ ਲਗਾਇਆ ਗਿਆ, ਭਾਰੀ ਵਾਹਨਾਂ ਦੇ ਚਲਾਨ ਕੀਤੇ ਗਏ। ਇਸ ਬਾਬਤ ਜਾਣਕਾਰੀ ਦਿੰਦੇ ਹੋਏ RTO ਸੁਭਾਸ਼ ਨੇ ਦੱਸਿਆ ਕਿ ਸਮੇਂ-ਸਮੇਂ ਤੇ ਹੀ ਇਹਨਾਂ ਵੱਲੋਂ ਚੈਕਿੰਗ ਕੀਤੀ ਜਾਂਦੀ ਹੈ ਤੇ ਜਿਹੜੇ ਵੀ ਵਾਹਨ ਆਪਣੇ ਰੂਲ ਫੋਲੋ ਨਹੀਂ ਕਰਦੇ, ਉਹਦੇ ਤੇ ਬਣਦੀ ਕਾਰਵਾਈ ਵੀ ਕੀਤੀ ਜਾਂਦੀ ਹੈ, ਜਿਸ ਤੇ ਚੱਲਦੇ ਦੀਨਾਨਗਰ ਵਿੱਚ ਅੱਜ ਵੀ ਕਾਫੀ ਚਲਾਨ ਕੀਤੇ ਗਏ। ਉੱਥੇ ਹੀ ਉਹਨਾਂ ਨੇ ਕਿਹਾ ਕਿ ਜਿਹੜੇ ਕ੍ਰੈਸ਼ਰ ਤੇ ਗੱਡੀਆਂ ਓਵਰਲੋਡ ਹੋ ਕੇ ਹੀ ਚੱਲਦੀਆਂ ਹਨ, ਜਿਸ ਦੇ ਚੱਲਦੇ ਉਹਨਾਂ ਦੇ ਵੀ ਚਲਾਨ ਕੀਤੇ ਜਾ ਰਹੇ ਨੇ। ਅਗਰ ਕੋਈ ਵੀ ਰੂਲ ਫੋਲੋ ਨਹੀਂ ਕਰੇਗਾ ਤਾਂ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ ਤੇ ਉਹਨਾਂ ਸਾਰੇ ਵਾਹਨਾਂ ਦੇ ਚਲਾਨ ਕੱਟੇ ਜਾਣਗੇ ਜਿਹੜੇ ਓਵਰਲੋਡ ਹੋ ਕੇ ਚੱਲਦੇ ਹਨ। ਇਹ ਤੇ ਹੋਰ ਕੀ ਕੁਝ ਜਾਣਕਾਰੀ ਸਾਂਝੀ ਕੀਤੀ RTO ਸੁਭਾਸ਼ ਨੇ, ਉਹ ਵੀ ਤੁਹਾਨੂੰ ਸੁਣਾਉਂਦੇ।
ਨੂੰ ਮਿਲਦਾ ਕਾਫੀ ਜ਼ਿਆਦਾ ਨੈਸ਼ਨਲ ਹਾਈਵੇ ਤੇ ਉੱਤੇ ਹੈਵੀ ਵੈਨ ਚੱਲਦੇ ਔਰ ਅੰਡਰਲੋਡ ਕੇ ਵਹੀਕਲ ਹੈ, ਉਸ ਤੋਂ ਜ਼ਿਆਦਾ ਲੋਡ ਪਾ ਕੇ ਚੱਲਦੇ ਆ, ਕਿਵੇਂ ਦੇਖਦੇ ਹੋ?
ਬਿਲਕੁਲ, ਦੇਖੋ ਜੀ, ਜਿਹੜੇ ਸਰਕਾਰ ਦੀਆਂ ਮਤਲਬ ਗਾਈਡਲਾਈਨਸ ਦੇ ਅਕੋਰਡਿੰਗ ਜਿੰਨੇ ਵੀ ਇਹ ਓਵਰਲੋਡਿੰਗ ਹੋ ਰਹੀ ਹੈ, ਉਹਨਾਂ ਦੇ ਬਿਲਕੁਲ ਚਲਾਨ ਕੱਟੇ ਜਾ ਰਹੇ ਆ। ਜੋ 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 ਸਾਨੂੰ ਗੱਡੀਆਂ ਲੱਭਦੀਆਂ ਰੋਡ ਤੇ, ਜਿੰਨੀ ਓਵਰਲੋਡਿੰਗ ਆ, ਸਾਰਿਆਂ ਦੇ ਬਿਲਕੁਲ ਚਲਾਨ ਕੱਟੇ ਜਾ ਰਹੇ ਆ।
ਸਰ, ਕਿੰਨੇ ਕੁ ਚਲਾਨ ਹਾਲੇ ਤੱਕ ਕੀਤੇ ਗਏ ਆ?
ਸਾਡੀ ਰੂਟੀਨ 'ਚ ਚੱਲਦੀ ਰਹਿੰਦੀ ਚੈਕਿੰਗ। ਹਾਂਜੀ, ਮਤਲਬ ਅਹ, ਜੋ ਟਾਰਗੇਟ ਹੈ, ਸਾਡੇ ਟਾਰਗੇਟ ਦੇ ਲ- ਹੁੰਦੇ ਆ, ਉਹਦੇ ਅਨੁਸਾਰ ਚਲਾਨ ਤੇ।
ਸਰ, ਗੱਲ ਕੀਤੀ ਕ੍ਰੈਸ਼ਰ ਦੀ ਗੱਡੀ ਦੇ ਕਾਫੀ ਜ਼ਿਆਦਾ ਹੈਵੀ ਲੋਡ ਪਾ ਕੇ ਚੱਲਦੀ ਹੈ, ਜਿਹਦੇ ਕਰਕੇ ਕਾਫੀ ਹਾਦਸੇ ਵੀ ਹੋਏ ਆ।
ਬਿਲਕੁਲ ਬਿਲਕੁਲ।
ਤੇ ਕਿੰਨੇ ਕੁ ਚਲਾਨ ਉਹਦੇ ਵੀ ਕੀਤੇ ਗਏ ਆ ਹਾਲੇ ਤੱਕ?
ਦੇਖੋ ਜੀ, ਜੋ ਨੋਰਮਸ ਦੇ ਅਨੁਸਾਰ ਜੋ ਚਲਾਨ ਬਣਦੇ ਅਸੀਂ ਉਹ ਨਾਲ ਹੀ ਕੱਟ ਦਈਦਾ। ਜਿਹੜਾ ਸਾਨੂੰ ਗੱਡੀ ਲੱਭ ਜਾਂਦੀ ਹੈ, ਉਸ ਵੇਲੇ ਚਲਾਨ ਕੱਟ ਦਈਦਾ। ਕੋਈ ਮਤਲਬ ਇਹ ਨਹੀਂ ਕਿ ਜਿੰਨੀ ਵਾਰ ਓਵਰਲੋਡ, ਜਿੰਨਾ ਵੀ ਓਵਰਲੋਡ ਟਨ ਹੈਗਾ, ਪੂਰੇ ਉਹਦੇ ਪੂਰੇ ਨੋਰਮਸ ਕਰਕੇ ਤੇ ਚਲਾਨ ਕੱਟ ਦਈਦਾ ਉਹਦਾ।
ਦੀਨਾਨਗਰ 'ਚ ਅੱਜ ਆਰਟੀਓ ਪ੍ਰਸ਼ਾਸਨ ਸਰਗਰਮ ਨਜ਼ਰ ਆਇਆ, ਜਿੱਥੇ ਕਿ ਨੈਸ਼ਨਲ ਹਾਈਵੇ ਤੇ ਉਹਨਾਂ ਵੱਲੋਂ ਖੁਦ ਨਾਕਾ ਲਗਾ ਕੇ ਜੋ ਹੈ ਭਾਰੀ ਵਾਹਨਾਂ ਦੇ ਚਲਾਨ ਕੱਟੇ ਗਏ ਹੈ। ਤਸਵੀਰਾਂ ਤੁਹਾਡੇ ਨਾਲ ਦੀਨਾਨਗਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਆਰਟੀਓ ਪ੍ਰਸ਼ਾਸਨ ਵੱਲੋਂ ਇਹ ਵੱਡਾ ਕਦਮ ਚੁੱਕਿਆ ਗਿਆ ਹੈ, ਭਾਰੀ ਵਾਹਨਾਂ ਦੇ ਚਲਾਨ ਕੀਤੇ ਗਏ ਨੇ। ਜੰਮੂ ਨੈਸ਼ਨਲ ਹਾਈਵੇ ਦੀ ਇਹ ਤਸਵੀਰਾਂ ਨੇ, ਜਿੱਥੇ ਕਿ ਆਰਟੀਓ ਵਿਭਾਗ ਵੱਲੋਂ ਨਾਕਾ ਲਗਾਇਆ ਗਿਆ, ਭਾਰੀ ਵਾਹਨਾਂ ਦੇ ਚਲਾਨ ਕੀਤੇ ਗਏ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਆਰਟੀਓ ਸੁਭਾਸ਼ ਨੇ ਦੱਸਿਆ ਕਿ ਸਮੇਂ-ਸਮੇਂ ਤੇ ਹੀ ਇਹਨਾਂ ਵੱਲੋਂ ਚੈਕਿੰਗ ਕੀਤੀ ਜਾਂਦੀ ਹੈ ਤੇ ਜਿਹੜੇ ਵੀ ਵਾਹਨ ਆਪਣੇ ਰੂਲ ਫੋਲੋ ਨਹੀਂ ਕਰਦੇ, ਉਹਦੇ ਤੇ ਬਣਦੀ ਕਾਰਵਾਈ ਵੀ ਕੀਤੀ ਜਾਂਦੀ ਹੈ, ਜਿਸ ਤੇ ਚੱਲਦੇ ਦੀਨਾਨਗਰ ਵਿੱਚ ਅੱਜ ਵੀ ਕਾਫੀ ਚਲਾਨ ਕੀਤੇ ਗਏ। ਉੱਥੇ ਹੀ ਉਹਨਾਂ ਨੇ ਕਿਹਾ ਕਿ ਜਿਹੜੇ ਕ੍ਰੈਸ਼ਰ ਤੇ ਗੱਡੀਆਂ ਓਵਰਲੋਡ ਹੋ ਕੇ ਹੀ ਚੱਲਦੀਆਂ ਹਨ, ਜਿਸ ਦੇ ਚੱਲਦੇ ਉਹਨਾਂ ਦੇ ਵੀ ਚਲਾਨ ਕੀਤੇ ਜਾ ਰਹੇ ਨੇ। ਅਗਰ ਕੋਈ ਵੀ ਰੂਲ ਫੋਲੋ ਨਹੀਂ ਕਰੇਗਾ ਤਾਂ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ ਤੇ ਉਹਨਾਂ ਸਾਰੇ ਵਾਹਨਾਂ ਦੇ ਚਲਾਨ ਕੱਟੇ ਜਾਣਗੇ ਜਿਹੜੇ ਓਵਰਲੋਡ ਹੋ ਕੇ ਚੱਲਦੇ ਹਨ। ਇਹ ਤੇ ਹੋਰ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਆਰਟੀਓ ਸੁਭਾਸ਼ ਨੇ, ਉਹ ਵੀ ਤੁਹਾਨੂੰ ਸੁਣਾਉਂਦੇ।
ਨੂੰ ਮਿਲਦਾ ਕਾਫੀ ਜ਼ਿਆਦਾ ਨੈਸ਼ਨਲ ਹਾਈਵੇ ਤੇ ਉੱਤੇ ਹੈਵੀ ਵੈਨ ਚੱਲਦੇ, ਉਹ ਅੰਡਰਲੋਡ ਕੇ ਵਹੀਕਲ ਹੈ, ਉਸ ਤੋਂ ਜ਼ਿਆਦਾ ਲੋਡ ਪਾ ਕੇ ਚੱਲਦੇ ਆ, ਕਿਵੇਂ ਦੇਖਦੇ ਹੋ?
ਬਿਲਕੁਲ, ਦੇਖੋ ਜੀ, ਜਿਹੜੇ ਸਰਕਾਰ ਦੀਆਂ ਮਤਲਬ ਗਾਈਡਲਾਈਨਸ ਦੇ ਅਕੋਰਡਿੰਗ ਜਿੰਨੇ ਵੀ ਇਹ ਓਵਰਲੋਡਿੰਗ ਹੋ ਰਹੀ ਹੈ, ਉਹਨਾਂ ਦੇ ਬਿਲਕੁਲ ਚਲਾਨ ਕੱਟੇ ਜਾ ਰਹੇ ਆ। ਜੋ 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 ਸਾਨੂੰ ਗੱਡੀਆਂ ਲੱਭਦੀਆਂ ਰੋਡ ਤੇ, ਜਿੰਨੀ ਓਵਰਲੋਡਿੰਗ ਆ, ਸਾਰਿਆਂ ਦੇ ਬਿਲਕੁਲ ਚਲਾਨ ਕੱਟੇ ਜਾ ਰਹੇ ਆ।
ਸਰ, ਕਿੰਨੇ ਕੁ ਚਲਾਨ ਹਾਲੇ ਤੱਕ ਕੀਤੇ ਗਏ ਆ?
ਸਾਡੀ ਰੂਟੀਨ 'ਚ ਚੱਲਦੀ ਰਹਿੰਦੀ ਚੈਕਿੰਗ। ਹਾਂਜੀ, ਮਤਲਬ ਅਹ, ਜੋ ਟਾਰਗੇਟ ਹੈ, ਸਾਡੇ ਟਾਰਗੇਟ ਦੇ ਲ- ਹੁੰਦੇ ਆ, ਉਹਦੇ ਅਨੁਸਾਰ ਚਲਾਨ ਤੇ।
ਸਰ, ਗੱਲ ਕੀਤੀ ਕ੍ਰੈਸ਼ਰ ਦੀ ਗੱਡੀ ਦੇ ਕਾਫੀ ਜ਼ਿਆਦਾ ਹੈਵੀ ਲੋਡ ਪਾ ਕੇ ਚੱਲਦੀ ਹੈ, ਜਿਹਦੇ ਕਰਕੇ ਕਾਫੀ ਹਾਦਸੇ ਵੀ ਹੋਏ ਆ।
ਬਿਲਕੁਲ ਬਿਲਕੁਲ।
ਤੇ ਕਿੰਨੇ ਕੁ ਚਲਾਨ ਉਹਦੇ ਵੀ ਕੀਤੇ ਗਏ ਆ ਹਾਲੇ ਤੱਕ?
ਦੇਖੋ ਜੀ, ਜੋ ਨੋਰਮਸ ਦੇ ਅਨੁਸਾਰ ਜੋ ਚਲਾਨ ਬਣਦੇ ਅਸੀਂ ਉਹ ਨਾਲ ਹੀ ਕੱਟ ਦਈਦਾ। ਜਿਹੜਾ ਸਾਨੂੰ ਗੱਡੀ ਲੱਭ ਜਾਂਦੀ ਹੈ, ਉਸ ਵੇਲੇ ਚਲਾਨ ਕੱਟ ਦਈਦਾ। ਕੋਈ ਮਤਲਬ ਇਹ ਨਹੀਂ ਕਿ ਜਿੰਨੀ ਵਾਰ ਓਵਰਲੋਡ, ਜਿੰਨਾ ਵੀ ਓਵਰਲੋਡ ਟਨ ਹੈਗਾ, ਪੂਰੇ ਉਹਦੇ ਪੂਰੇ ਨੋਰਮਸ ਕਰਕੇ ਤੇ ਚਲਾਨ ਕੱਟ ਦਈਦਾ ਉਹਦਾ।
ਦੀਨਾਨਗਰ 'ਚ ਅੱਜ ਆਰਟੀਓ ਪ੍ਰਸ਼ਾਸਨ ਸਰਗਰਮ ਨਜ਼ਰ ਆਇਆ, ਜਿੱਥੇ ਕਿ ਨੈਸ਼ਨਲ ਹਾਈਵੇ ਤੇ ਉਹਨਾਂ ਵੱਲੋਂ ਖੁਦ ਨਾਕਾ ਲਗਾ ਕੇ ਜੋ ਹੈ ਭਾਰੀ ਵਾਹਨਾਂ ਦੇ ਚਲਾਨ ਕੱਟੇ ਗਏ ਹੈ। ਤਸਵੀਰਾਂ ਤੁਹਾਡੇ ਨਾਲ ਦੀਨਾਨਗਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਆਰਟੀਓ ਪ੍ਰਸ਼ਾਸਨ ਵੱਲੋਂ ਇਹ ਵੱਡਾ ਕਦਮ ਚੁੱਕਿਆ ਗਿਆ ਹੈ, ਭਾਰੀ ਵਾਹਨਾਂ ਦੇ ਚਲਾਨ ਕੀਤੇ ਗਏ ਨੇ। ਜੰਮੂ ਨੈਸ਼ਨਲ ਹਾਈਵੇ ਦੀ ਇਹ ਤਸਵੀਰਾਂ ਨੇ, ਜਿੱਥੇ ਕਿ ਆਰਟੀਓ ਵਿਭਾਗ ਵੱਲੋਂ ਨਾਕਾ ਲਗਾਇਆ ਗਿਆ, ਭਾਰੀ ਵਾਹਨਾਂ ਦੇ ਚਲਾਨ ਕੀਤੇ ਗਏ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਆਰਟੀਓ ਸੁਭਾਸ਼ ਨੇ ਦੱਸਿਆ ਕਿ ਸਮੇਂ-ਸਮੇਂ ਤੇ ਹੀ ਇਹਨਾਂ ਵੱਲੋਂ ਚੈਕਿੰਗ ਕੀਤੀ ਜਾਂਦੀ ਹੈ ਤੇ ਜਿਹੜੇ ਵੀ ਵਾਹਨ ਆਪਣੇ ਰੂਲ ਫੋਲੋ ਨਹੀਂ ਕਰਦੇ, ਉਹਦੇ ਤੇ ਬਣਦੀ ਕਾਰਵਾਈ ਵੀ ਕੀਤੀ ਜਾਂਦੀ ਹੈ, ਜਿਸ ਤੇ ਚੱਲਦੇ ਦੀਨਾਨਗਰ ਵਿੱਚ ਅੱਜ ਵੀ ਕਾਫੀ ਚਲਾਨ ਕੀਤੇ ਗਏ। ਉੱਥੇ ਹੀ ਉਹਨਾਂ ਨੇ ਕਿਹਾ ਕਿ ਜਿਹੜੇ ਕ੍ਰੈਸ਼ਰ ਤੇ ਗੱਡੀਆਂ ਓਵਰਲੋਡ ਹੋ ਕੇ ਹੀ ਚੱਲਦੀਆਂ ਹਨ, ਜਿਸ ਦੇ ਚੱਲਦੇ ਉਹਨਾਂ ਦੇ ਵੀ ਚਲਾਨ ਕੀਤੇ ਜਾ ਰਹੇ ਨੇ। ਅਗਰ ਕੋਈ ਵੀ ਰੂਲ ਫੋਲੋ ਨਹੀਂ ਕਰੇਗਾ ਤਾਂ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ ਤੇ ਉਹਨਾਂ ਸਾਰੇ ਵਾਹਨਾਂ ਦੇ ਚਲਾਨ ਕੱਟੇ ਜਾਣਗੇ ਜਿਹੜੇ ਓਵਰਲੋਡ ਹੋ ਕੇ ਚੱਲਦੇ ਹਨ। ਇਹ ਤੇ ਹੋਰ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਆਰਟੀਓ ਸੁਭਾਸ਼ ਨੇ, ਉਹ ਵੀ ਤੁਹਾਨੂੰ ਸੁਣਾਉਂਦੇ।
ਨੂੰ ਮਿਲਦਾ ਕਾਫੀ ਜ਼ਿਆਦਾ ਨੈਸ਼ਨਲ ਹਾਈਵੇ ਤੇ ਉੱਤੇ ਹੈਵੀ ਵੈਨ ਚੱਲਦੇ, ਉਹ ਅੰਡਰਲੋਡ ਕੇ ਵਹੀਕਲ ਹੈ, ਉਸ ਤੋਂ ਜ਼ਿਆਦਾ ਲੋਡ ਪਾ ਕੇ ਚੱਲਦੇ ਆ, ਕਿਵੇਂ ਦੇਖਦੇ ਹੋ?
ਬਿਲਕੁਲ, ਦੇਖੋ ਜੀ, ਜਿਹੜੇ ਸਰਕਾਰ ਦੀਆਂ ਮਤਲਬ ਗਾਈਡਲਾਈਨਸ ਦੇ ਅਕੋਰਡਿੰਗ ਜਿੰਨੇ ਵੀ ਇਹ ਓਵਰਲੋਡਿੰਗ ਹੋ ਰਹੀ ਹੈ, ਉਹਨਾਂ ਦੇ ਬਿਲਕੁਲ ਚਲਾਨ ਕੱਟੇ ਜਾ ਰਹੇ ਆ। ਜੋ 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 ਸਾਨੂੰ ਗੱਡੀਆਂ ਲੱਭਦੀਆਂ ਰੋਡ ਤੇ, ਜਿੰਨੀ ਓਵਰਲੋਡਿੰਗ ਆ, ਸਾਰਿਆਂ ਦੇ ਬਿਲਕੁਲ ਚਲਾਨ ਕੱਟੇ ਜਾ ਰਹੇ ਆ।
ਸਰ, ਕਿੰਨੇ ਕੁ ਚਲਾਨ ਹਾਲੇ ਤੱਕ ਕੀਤੇ ਗਏ ਆ?
ਸਾਡੀ ਰੂਟੀਨ 'ਚ ਚੱਲਦੀ ਰਹਿੰਦੀ ਚੈਕਿੰਗ। ਹਾਂਜੀ, ਮਤਲਬ ਅਹ, ਜੋ ਟਾਰਗੇਟ ਹੈ, ਸਾਡੇ ਟਾਰਗੇਟ ਦੇ ਲ- ਹੁੰਦੇ ਆ ਅਨੁਸਾਰ ਚਲਾਨ।
ਸਰ, ਗੱਲ ਕੀਤੀ ਕ੍ਰੈਸ਼ਰ ਦੀ ਗੱਡੀ ਦੇ ਕਾਫੀ ਜ਼ਿਆਦਾ ਹੈਵੀ ਲੋਡ ਪਾ ਕੇ ਚੱਲਦੀ ਹੈ, ਜਿਹਦੇ ਕਰਕੇ ਕਾਫੀ ਹਾਦਸੇ ਵੀ ਹੋਏ ਆ।
ਬਿਲਕੁਲ ਬਿਲਕੁਲ।
ਤੇ ਕਿੰਨੇ ਕੁ ਚਲਾਨ ਉਹਦੇ ਵੀ ਕੀਤੇ ਗਏ ਆ ਹਾਲੇ ਤੱਕ?
ਦੇਖੋ ਜੀ, ਜੋ ਨੋਰਮਸ ਦੇ ਅਨੁਸਾਰ ਜੋ ਚਲਾਨ ਬਣਦੇ ਸੀ, ਉਹ ਨਾਲ ਹੀ ਕੱਟ ਦਈਦਾ। ਜਿਹੜਾ ਸਾਨੂੰ ਗੱਡੀ ਲੱਭ ਜਾਂਦੀ ਹੈ, ਉਸ ਵੇਲੇ ਚਲਾਨ ਕੱਟ ਦਈਦਾ। ਕੋਈ ਮਤਲਬ ਇਹ ਨਹੀਂ ਕਿ ਜਿੰਨੀ ਵਾਰ ਓਵਰਲੋਡ, ਜਿੰਨਾ ਵੀ ਓਵਰਲੋਡ ਟਨ ਹੈਗਾ, ਪੂਰੇ ਉਹਦੇ ਪੂਰੇ ਨੋਰਮਸ ਕਰਕੇ ਤੇ ਚਲਾਨ ਕੱਟ ਦਈਦਾ ਉਹਦਾ।